ਪਾਉਣੀ ਹੋਵੇ, ਉਹਨੂੰ ਸਲਾਹ ਦੇਵੋਗੇ ਕਿ ਦਸ ਲੱਖ ਰੁਪਏ ਲਾ ਕੇ ਗੱਡੀ ਪਾ ਲਾ?
ਬਾਈ, ਦੁਸ਼ਮਣੀ ਕੱਢਣੀ ਹੋਵੇ ਤਾਂ ਜ਼ਰੂਰ ਸਲਾਹ ਦਿਓ ਵੀ ਆਹ ਬੰਦੇ ਨਾਲ ਆਪਾਂ ਦੁਸ਼ਮਣੀ ਕੱਢਣੀ, ਉਹਨੂੰ ਗੱਡੀ ਦੀ ਸਲਾਹ ਦੇ ਦਿਓ।
ਹੂੰ ਹੂੰ
ਬਸ ਗੱਡੀ ਲ- ਆਪੇ ਦੁਸ਼ਮਣੀ ਨਿਕਲ ਜਾਂਦੀ।
ਹੂੰ ਬਾਪੂ, ਕਿੰਨਾ ਟਾਈਮ ਹੋ ਗਿਆ ਡਰਾਈਵਰੀ ਕਰਦੇ ਨੂੰ?
ਸਾਨੂੰ ਹੋ ਗਿਆ ਹੋਣਾ ਤੀਹ ਸਾਲ।
ਤੀਹ ਸਾਲ ਹੋ ਗਏ। ਕੀ ਖੱਟਾ ਡਰਾਈਵਰੀ ਚ, ਕੀ ਜ਼ਿੰਦਗੀ ਚ ਤਜਰਬਾ ਕੀ ਨਿਕਲਿਆ?
ਖੱਟਣਾ ਕੀ ਸੀਗਾ, ਬਸ ਡੋਡੇ ਖਾਣ ਲੱਗ ਗਏ, ਡੋਡੇ ਡੋਡੇ ਖਾਣ ਲੱਗ ਗਏ।
ਹੂੰ ਡੋਡੇ ਖਾਣ ਲੱਗੇ, ਪਹਿਲਾਂ ਖਾਂਦੇ ਨਹੀਂ ਸੀ, ਹੈਂ।
ਹੋਰ।
ਪਰ ਮਜਬੂਰੀ ਬਸ ਖਾਣੇ ਪੈਂਦੇ ਆ।
ਹਾਂ, ਬਾਹਰ ਜਾਂਦੇ ਸੀ ਖਾਂਦੇ ਸੀ।
ਹੂੰ ਪਰ ਇੱਥੇ ਇੱਥੇ
ਖੇਤੀ ਹੋ ਜੇ ਤਾਂ ਵਧ ਗਏ।
ਜੇ ਇੱਥੇ ਡੋਡਾਂ ਦੀ ਜੇ ਤਾਂ ਡੋਡਾਂ ਦੀ ਖੇਤੀ ਹੋਣ ਲੱਗ ਜੇ ਵਧੀਆ, ਜਿਹੜੀ ਨੌਜਵਾਨੀਆਂ ਬਾਜੇ ਨਸ਼ਿਆਂ ਤੋਂ।
ਬਹੁਤ ਵਧ ਗਏ। ਹਾਂ, ਆ ਜਿਹੜੇ ਚਿੱਟਾ ਚੁੱਟਾ ਪੀਂਦੇ ਨਾ ਪੀਣ, ਹੂੰ ਬਚ ਜਾਣ, ਗੋਲੀਆਂ ਨਾ ਖਾਣ।
ਹੂੰ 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 ਤੁਸੀਂ ਤੁਹਾਨੂੰ ਕਿ ਸਾਰਿਆਂ ਨੂੰ ਇੱਕ ਹੋਰ ਸਵਾਲ ਆ, ਸਾਰਿਆਂ ਨੂੰ ਹੋਰ ਸਵਾਲ ਆ। ਜਿਵੇਂ ਬਾਹਰ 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 ਜਿਵੇਂ ਬਈ ਕਹਿੰਦੇ ਹੋਰਨਾਂ ਸੂਬਿਆਂ ਦੇ ਵਿੱਚ ਡੋਡਾਂ ਦੀ ਖੇਤੀ ਹੁੰਦੀ ਆ, ਇੱਥੇ ਚਿੱਟਾ ਨਸ਼ਾ, ਕੈਮੀਕਲ ਨਸ਼ਾ, ਨੌਜਵਾਨ ਮਰ ਰਹੇ ਆ। ਤੁਸੀਂ ਸਾਰੇ ਕਹਿੰਦੇ ਹੋ ਵੀ ਖੇਤੀ ਸ਼ੁਰੂ ਹੋਣੀ ਚਾਹੀਦੀ ਆ?
ਇਹ ਤਾਂ ਜ਼ਰੂਰ ਹੈ ਜੀ, ਇਹ ਤਾਂ ਸਾਡੀ ਬ- ਸਰਕਾਰ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਲੋਕਾਂ ਦੇ ਪੁੱਤ ਬਚ ਜਾਣ ਜੀ, ਜਿਹੜੇ ਟੀਕੇ ਲਾਉਂਦੇ ਆ, ਸਮੈਕ ਵਗੈਰਾ, ਇਹ ਖਤਮ ਹੋ ਜੇ।
ਜੈ ਹੂੰ ਹੂੰ
ਡੋਡਾ, ਜਿਹੜੇ ਡੋਡੇ ਆ ਬੰਦਾ ਖਾਂਦਾ, ਭੁੱਕੀ ਖਾਂਦਾ, ਡੋਡੇ ਖਾਂਦਾ, ਉਹਦੀ ਉਮਰ ਵੱਧਦੀ ਆ, ਕੰਮ ਹੀ ਕਰਦਾ।
ਹੂੰ ਹੂੰ ਕੰਮ ਹੀ ਕਰੂ ਬੰਦਾ। ਹੂੰ
ਅੱਜ ਗੱਡੀਆਂ ਦੇ ਵਿੱਚ ਦੇਖ ਲਓ, ਗੋਡੇ ਗੋਡੇ ਮਿੱਟੀ ਆ।
ਹੂੰ।
ਜੇ ਬੰਦਾ ਡੋਡੇ ਖਾਂਦਾ ਨਾ, ਗੱਡੀ ਚਮਕਾ ਕੇ ਰੱਖਦਾ।